ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਮੰਗਾ ਪਿੰਡ ਮੋਹਲਾਂ ਤੋਂ, ਤੇ ਅੱਜ ਆਪਾਂ ਪਹੁੰਚੇ ਆ ਜੀ ਪਿੰਡ ਪੰਨੀ ਵਾਲਾ ਫੱਤਾ, ਜਿੱਥੋਂ ਸਾਡੇ ਹੋਣਹਾਰ ਉਮੀਦਵਾਰ ਸਰਦਾਰ ਸੁਖਦੇਵ ਸਿੰਘ ਸੁੱਖਾ ਜੀ ਕੈਂਡੀਡੇਟ ਇਲੈਕਸ਼ਨ ਲੜ ਰਹੇ ਆ ਜੀ। ਅੱਜ ਆਪਾਂ ਪਹੁੰਚੇ ਜੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ। ਸਾਡੇ ਲੀਡਰ ਸਾਹਿਬਾਨ ਸਾਰੇ ਪਹੁੰਚੇ ਆ, ਸਾਰਿਆਂ ਨੂੰ ਜੀ ਆਇਆਂ ਨੂੰ ਜੀ, ਦਿਲੋਂ ਧੰਨਵਾਦ ਜੀ। ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ।
ਤੇ ਸਰ ਜੀ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਸਰ ਜੀ ਆਪਾਂ ਨੂੰ?
ਬਹੁਤ ਵਧੀਆ ਮਿਲ ਰਿਹਾ, ਚੜ੍ਹਦੀ ਕਲਾ ਹੈ। ਸਤਿਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੀ ਚੜ੍ਹਦੀ ਕਲਾ ਜੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਚੜ੍ਹਦੀ ਕਲਾ ਜੀ। ਬਹੁਤ ਵੱਡਾ ਸਹਿਯੋਗ ਮਿਲ ਰਿਹਾ ਮੈਨੂੰ ਮੋਹਲਾ ਪਿੰਡ ਪੰਨੀ ਵਾਲਾ ਫੱਤਾ ਮਿੱਡਾ ਤੋਂ। ਸੰਗਤਾਂ ਦਾ ਐਡਾ ਵੱਡਾ ਪਿਆਰ ਮਿਲਿਆ, ਝੱਲਿਆ ਨਹੀਂ ਜਾ ਰਿਹਾ, ਕਿਉਂਕਿ ਐਡਾ ਵੱਡਾ ਪਿਆਰ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ। ਇੱਕ ਨਿਮਾਣੇ ਜਿਹੇ ਉਮੀਦਵਾਰ ਨੇ, ਇੱਕ ਬਹੁਜਨ ਸਮਾਜ ਪਾਰਟੀ ਤੋਂ ਮੈਂ ਇਲੈਕਸ਼ਨ ਲੜ ਰਿਹਾ। ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਕਿਹਾ ਯਾਰ ਆਪਾਂ ਨੂੰ ਤਾਂ ਕੋਈ ਜਾਣਦਾ ਵੀ ਨਹੀਂ, ਪਰ ਮੈਨੂੰ ਤਿੰਨ ਪਿੰਡਾਂ ਦੇ ਵਿੱਚੋਂ ਇੰਨਾ ਵੱਡਾ ਪਿਆਰ ਮਿਲ ਰਿਹਾ ਹੈ। ਸੁਖਦੇਵ ਸਿੰਘ ਸੁੱਖਾ ਜੀ, ਤੈਨੂੰ ਜਿਤਾ ਕੇ ਭੇਜਾਂਗੇ। ਇੱਕ ਬਾਬਾ ਸਾਹਿਬ ਕਾਂਸ਼ੀ ਰਾਮ ਜੀ ਦੀ ਸੋਚ ਆ ਜਿਹੜੀ ਪੂਰੀ ਕਰਾਂਗੇ, ਬਾਬਾ ਭੀਮ ਰਾਓ ਅੰਬੇਦਕਰ ਦੀ ਸੋਚ ਪੂਰੀ ਕਰਾਂਗੇ, ਭੈਣ ਮਾਇਆਵਤੀ ਦੀ ਸੋਚ ਪੂਰੀ ਕਰਾਂਗੇ। ਮੇਰੇ ਨਾਲ ਸਾਡੇ ਲੀਡਰ ਸਾਹਿਬਾਨ ਹਰਪ੍ਰੀਤ ਜੀ ਚੰਨੂ ਕਿਸਾਨ ਵਿੰਗ ਦੇ ਹੈ, ਬਹੁਜਨ ਸਮਾਜ ਪਾਰਟੀ ਦੇ ਪੰਜਾਬ ਸਕੱਤਰ ਹੈ, ਅਮਰਜੀਤ ਜੀ BBF ਇਹ ਜ਼ਿਲ੍ਹੇ ਦੇ ਹੈ, ਧੀਰਾ ਜੀ ਲੰਬੀ, ਪ੍ਰਤਾਪ ਸਿੰਘ ਜੀ ਮੋਹਲਾ, ਸਾਡੇ ਕਿਰਤਾ ਰਾਮ ਜੀ, ਕੁਲਵੰਤ ਸਿੰਘ ਜੀ, ਸਾਡੇ ਮੈਂਬਰ ਸਾਹਿਬ, ਸਾਡੀਆਂ ਭੈਣਾਂ ਔਰ ਮੇਰੀਆਂ ਮਾਵਾਂ ਸਾਰੇ ਪਹੁੰਚੇ ਨੇ, ਸਾਰੇ ਜਿੰਨੇ ਵੀ ਮੇਰਾ ਸਹਿਯੋਗ ਦੇਣ ਵਾਸਤੇ। ਮੈਂ ਤਿੰਨ ਪਿੰਡਾਂ ਤੋਂ ਚੋਣ ਲੜ ਰਿਹਾ, ਮੋਹਲਾ, ਪੰਨੀ ਵਾਲਾ ਫੱਤਾ ਔਰ ਮਿੱਡਾ। ਇਸ ਕਰਕੇ ਮੈਂ ਵੱਧ ਤੋਂ ਵੱਧ ਬੇਨਤੀ ਕਰਦਾ ਕਿ ਲੋਕਾਂ ਨੂੰ ਆਉਣ ਵਾਲੀ 14 ਤਰੀਕ ਦਿਨ ਐਤਵਾਰ ਨੂੰ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ ਔਰ ਮੈਂ ਦਿਨ ਰਾਤ ਤੁਹਾਡੇ ਵਿਚਕਾਰ ਖੜਾ ਹੋਵਾਂਗਾ। ਮੈਂ ਇਹ ਕਦੇ ਬਹੁਜਨ ਸਮਾਜ ਪਾਰਟੀ ਨਾਰਾ ਨਹੀਂ ਲਾਉਂਦੀ, ਦਾਅਵਾ ਨਹੀਂ ਕਰਦੀ ਔਰ ਬਹੁਜਨ ਸਮਾਜ ਪਾਰਟੀ ਇੱਕ ਉਹ ਚੀਜ਼ ਹੈ, ਅਗਰ ਜਿੱਤ ਕੇ ਜੋ ਵੀ ਜੋ ਹੁਕਮਰਾਨ ਹੋਊਗਾ ਉਹ ਕਰਾਂਗੇ। ਅਸੀਂ ਕਦੇ ਦੂਜੀ ਪਾਰਟੀਆਂ ਨੂੰ, ਬਹੁਜਨ ਸਮਾਜ ਪਾਰਟੀ ਸਾਹਿਬ ਸ੍ਰੀ ਕਾਂਸ਼ੀ ਰਾਮ ਦਾ ਨਾਰਾ ਸੀਗਾ, ਅਸੀਂ ਕਦੇ ਲਾਰਾ ਤੇ ਨਾਰਾ ਨਹੀਂ ਦੇਣਾ, ਨਾ ਕੋਈ ਮੈਨੀਫੈਸਟੋ ਲਾਗੂ ਕਰਦੀ ਬਹੁਜਨ ਸਮਾਜ ਪਾਰਟੀ। ਜਿੱਤਣ ਤੋਂ ਬਾਅਦ ਉਦੋਂ ਹਮਦਰਦ ਹੁੰਦੀ ਲੋਕਾਂ ਦੇ, ਜੋ ਵੀ ਲੋਕਾਂ ਦੀ ਦੁੱਖ ਤਕਲੀਫ ਹੈ, ਜਾ ਕੇ ਘਰ ਘਰ ਜਾ ਕੇ ਬਹੁਜਨ ਸਮਾਜ ਪਾਰਟੀ ਦੁੱਖ ਸੁਣਦੀ ਹੈ। ਮੈਂ ਜਨਰਲ ਦੇ ਵਿੱਚ ਇਲੈਕਸ਼ਨ ਲੜ ਰਿਹਾ ਹਾਂ, ਪਿੰਡ ਪੰਨੀ ਵਾਲਾ ਫੱਤਾ ਸੁਖਦੇਵ ਸਿੰਘ।
ਬਹੁਜਨ ਸਮਾਜ ਪਾਰਟੀ ਤੋਂ। ਇਸ ਕਰਕੇ ਮੈਨੂੰ ਬਹੁਤ ਵੱਡਾ ਪਿਆਰ ਮਿਲ ਰਿਹਾ ਲੋਕਾਂ ਦਾ, ਜਨਰਲ ਦੇ ਭਰਾਵਾਂ ਦਾ ਪਿਆਰ ਮਿਲ ਰਿਹਾ ਹੈ, ਮੇਰੇ ਸ਼ਡਿਊਲ ਕਾਸਟ ਭਰਾਵਾਂ ਦਾ, ਸਾਰੀਆਂ ਜਾਤੀਆਂ ਦਾ ਪਿਆਰ ਮਿਲ ਰਿਹਾ ਹੈ। ਇਸ ਕਰਕੇ ਆਉਣ ਵਾਲੀ 14 ਤਰੀਕ ਹੈ ਜਿਹੜੀ, ਉਹ ਮੇਰੇ ਹੱਕ 'ਚ ਹੀ ਜਾਊਗੀ, ਬਹੁਜਨ ਸਮਾਜ ਪਾਰਟੀ ਦੇ, ਸਾਹਿਬ ਸ੍ਰੀ ਕਾਂਸ਼ੀ ਰਾਮ ਦੀ ਸੋਚ ਨੂੰ ਮੰਨੇਗੀ। ਇਸ ਕਰਕੇ ਮੇਰਾ ਪਿੰਡ ਦੇ ਵਿੱਚ ਮੈਨੂੰ ਬਹੁਤ ਪਿਆਰ ਮਿਲ ਰਿਹਾ ਕਿ ਨਰੇਗਾ ਜਿਹੜੀ, ਨਰੇਗਾ ਦੇ ਵਿੱਚ ਵੀ ਅਸੀਂ ਮੇਰੇ ਪਿਆਰੇ ਲੋਕ ਜਿਨ੍ਹਾਂ ਦੇ ਵਿੱਚੋਂ ਸਰਕਾਰ ਨੇ ਥਾਲੀ ਖੋਹ ਲਈ ਹੱਥ ਦੇ ਵਿੱਚੋਂ, ਕਿਉਂਕਿ ਸਾਡੇ ਬਜ਼ੁਰਗ, ਸਾਡੇ ਬੱਚੇ, ਉਹਨਾਂ ਦੀ ਰੋਟੀ ਹੈ ਜਿਹੜੀ ਖੋਹ ਚੁੱਕੀ ਹੈ। ਇਸ ਕਰਕੇ ਅਸੀਂ ਨਰੇਗਾ ਦੀ ਆਵਾਜ਼ ਉਠਾਉਂਦੇ ਰਵਾਂਗੇ ਤੇ ਉਠਾਉਂਦੇ ਰਵਾਂਗੇ ਔਰ ਉਠਾਈ ਵੀ ਜਾਵਾਂਗੇ। ਜਿੱਤ ਗਏ ਹਰੀਏ, ਅਸੀਂ ਆਪਣੇ ਮਜ਼ਦੂਰਾਂ ਦੇ ਨਾਲ ਖੜੇ ਆਂ, ਆਪਦੇ ਭੈਣ ਭਰਾਵਾਂ ਦੇ ਨਾਲ ਖੜੇ ਆਂ। ਕਿਤੇ ਵੀ ਕੋਈ ਵੀ ਧਰਨਾ ਮੁਜ਼ਾਹਰਾ ਹੁੰਦਾ ਹੈ, ਸਾਡੇ ਹੱਕ ਲਈ, ਮਜ਼ਦੂਰਾਂ ਦੇ ਹੱਕ ਲਈ ਸੁਖਦੇਵ ਸਿੰਘ ਪੰਨੀਵਾਲਾ ਉੱਥੇ ਮੌਜੂਦ ਹੁੰਦਾ ਹੈ, ਕਿਉਂਕਿ ਲੋਕਾਂ ਦੀ ਆਵਾਜ਼ ਉਠਾਉਣੀ ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ। ਜੋ ਵੋਟਾਂ ਲੈ ਕੇ ਦੂਜੀਆਂ ਪਾਰਟੀਆਂ ਚਲੀਆਂ ਜਾਂਦੀਆਂ, ਉਹ ਆ ਕੇ ਸਾਡੇ ਸਮਾਜ ਦੀ ਸਾਰ ਨਹੀਂ ਲੈਂਦੀਆਂ। ਜਿਵੇਂ ਅੱਜ ਤੁਸੀਂ ਦੇਖੋ, ਇਕੱਠ ਬਹੁਤ ਵੱਡਾ ਹੋਣਾ ਸੀਗਾ, ਕਿਉਂਕਿ ਲੋਕ ਮੇਰੇ ਅੱਜ ਕਣਕ ਹੈ ਵੰਡੀ ਦੀ ਹੈ, ਲੋਕ ਵਿਚਾਰੇ ਐਂ ਗਏ ਆ, ਗਰੀਬ ਲੋਕ, ਜਿਵੇਂ ਮੇਲੇ ਨੂੰ ਲੋਕ ਲਾਰਾਂ ਬੱਝੀਆਂ ਜਾਂਦੀਆਂ ਹੈ, ਕਿਉਂਕਿ ਸਾਡੇ ਨੂੰ ਲੋਕਾਂ ਨੂੰ ਛੋਟੀਆਂ-ਛੋਟੀਆਂ ਮੰਗਾਂ ਦੇ ਵਿੱਚ ਹੀ ਉਲਝਾ ਛੱਡਿਆ। ਜਿਹੜੀ ਕਣਕ ਹੈ, ਕਣਕ ਦੇਣ ਦੇ ਨਾਲ ਸਾਡੀ ਗਰੀਬੀ ਨਹੀਂ ਬਦਲੀ ਜਾ ਸਕਦੀ, ਜਾਂ ਆਟਾ ਦਾਲ ਦਿੰਦੇ ਜਾਂ ਸਾਡੇ ਫ੍ਰੀ ਕੋਈ ਬਿੱਲ ਮਾਫ ਕਰਤੇ, ਉਹਦੇ ਨਾਲ ਸਾਡੀ ਗਰੀਬੀ ਨਹੀਂ ਬਦਲੀ ਜਾ ਸਕਦੀ। ਆਉਣ ਵਾਲੀ ਜਨਰੇਸ਼ਨ ਹੈ ਜਿਹੜੀ, ਸਾਨੂੰ ਨੌਕਰੀਆਂ ਚਾਹੀਦੀਆਂ, ਸਾਨੂੰ ਰੁਜ਼ਗਾਰ ਚਾਹੀਦਾ ਹੈ। ਆਉਣ ਵਾਲੇ ਜਿਹੜੇ ਬੱਚੇ ਸਾਡੇ ਔਰ ਜੰਮਣ ਵਾਲੇ ਬੱਚੇ ਹੈ, ਉਹਨਾਂ ਦਾ ਜਿਹੜਾ ਰੁਜ਼ਗਾਰ ਮਿਲੇ। ਅਸੀਂ ਲੰਮੀ ਸੋਚ ਨੂੰ ਲੈ ਕੇ ਚੱਲੇ, ਅਸੀਂ ਕੋਈ ਨਿੱਕੀ ਸੋਚ ਨੂੰ ਲੈ ਕੇ ਨਹੀਂ ਚੱਲੇ। ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਜਿਵੇਂ 1000 ਰੁਪਿਆ ਹੁਣ ਭਗਵੰਤ ਮਾਨ ਸਰਕਾਰ ਨੇ ਕਿਹਾ ਸੀਗਾ ਵੀ ਭੈਣਾਂ ਦੇ ਖਾਤੇ 'ਚ 1000 ਰੁਪਿਆ ਪਾਇਆ ਕਰਾਂਗੇ। ਉਹ 1000 ਹੀ ਨਹੀਂ, ਮੈਂ ਕਿਹਾ ਵੀ ਜਿਹੜਾ 1000 ਰੁਪਿਆ ਇੱਕ ਬੰਦ ਕਰ ਦਿਓ, ਇੱਕ ਰਸੋਈ ਦੇ ਵਿੱਚ ਸਮਾਨ ਬਹੁਤ ਹੋ ਗਿਆ, ਇਹ ਕਰੀ ਤੁਸੀਂ ਬੰਦ ਕਰ ਦਿਓ, ਕਿਉਂਕਿ ਰਸੋਈ ਦੇ ਜਦੋਂ ਸਮਾਨ ਖਾ ਲਿਆ ਉਦੋਂ ਫਿਰ ਖਾਤੇ 'ਚ ਪਾ ਦਿਓ ਜੀ। ਉਹ ਤਾਂ ਹੁਣ ਸਾਰੇ ਲੋਕ ਹੀ ਜਾਣਦੇ ਵੀ 1000 ਰੁਪਿਆ ਪਾਇਆ ਜਾਂ ਨਹੀਂ ਪਾਇਆ, ਵੀ ਕਿੰਨਾ ਕੁ ਸਮਾਨ ਰਸੋਈਆਂ ਦੇ ਵਿੱਚ। ਉਹ ਤਾਂ ਬਹੁਜਨ ਸਮਾਜ ਪਾਰਟੀ ਤੁਸੀਂ ਵੋਟਾਂ ਪਾਉਂਗੇ। ਆਉਣ ਵਾਲੀ 2027 ਨੂੰ ਵੀ ਐਮਐਲਏ ਦਾ ਇਲੈਕਸ਼ਨ ਵੀ ਹੋਣ ਜਾ ਰਿਹਾ, ਹੁਣ ਬਲਾਕ ਸਮਿਤੀ ਦਾ ਇਲੈਕਸ਼ਨ ਹੋਣ ਜਾ ਰਿਹਾ ਹੈ। ਉਹ ਤਾਂ ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਵੋਟਾਂ ਪਾਉਂਗੇ, ਉਹ ਤੁਹਾਨੂੰ 1000 ਰੁਪਏ ਦੇ ਪਤਾ ਲੱਗ ਜੂਗਾ ਕਿਹੜੀ ਪਾਰਟੀ ਲਾਰੇ ਦਿੰਦੀ, ਕਿਹੜੀ ਨਾਰੇ ਦਿੰਦੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਪਿੰਡ ਮੋਹਲਾ, ਪੰਨੀਵਾਲਾ ਫੱਤਾ ਔਰ ਮਿੱਡਾ, ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ। ਮੈਂ ਨਰੇਗਾ ਦੀ ਆਵਾਜ਼ ਵੀ ਉਠਾਊਂਗਾ ਔਰ ਹਰ ਬੰਦੇ ਦੇ ਜਿੱਤੇ ਭਾਵੇਂ ਹਰੇ, ਮੈਂ ਫਿਰ ਦੁਬਾਰੇ ਤੋਂ ਕਹਿ ਰਿਹਾ ਵੀ ਮੈਂ ਆਪਣੇ ਗਰੀਬ ਸਮਾਜ ਦੇ ਨਾਲ ਖੜਾ 24 ਘੰਟੇ ਦੁੱਖ ਸੁੱਖ ਦੇ ਵਿੱਚ। ਬਹੁਜਨ ਸਮਾਜ ਪਾਰਟੀ ਜਿਹੜੀ ਭੈਣ ਮਾਇਆਵਤੀ, ਸਾਡੇ ਦੇਸ਼ ਦੀ ਪ੍ਰਧਾਨ ਮੰਤਰੀ, ਬਣਾਓ ਜੇ ਆਪਣੀ ਤਕਦੀਰ ਬਦਲਣੀ ਹੈ। ਜਿਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕਿਹਾ ਸੀਗਾ, ਸੰਵਿਧਾਨ ਦੀ ਕਿਤਾਬ ਹੱਥ ਦੇ ਵਿੱਚ ਇੱਧਰੋਂ ਕੀਤਾ, ਪਾਰਲੀਮੈਂਟ ਵੱਲ ਉਂਗਲ ਕੀਤੀ ਹੈ, ਆਂਹਦਾ ਦੇਵੀ ਤੁਹਾਡੀ ਇੱਥੇ ਬੈਠੀ, ਇੱਥੋਂ ਤਕਦੀਰਾਂ ਬਦਲੀਆਂ ਜਾਂਦੀਆਂ। ਤੁਸੀਂ ਡੀਸੀ ਦਫ਼ਤਰ ਜਾਓ, ਬਾਬਾ ਸਾਹਿਬ ਦਾ ਬੁੱਤ ਲੱਗਿਆ ਹੋਊਗਾ, ਡੀਸੀ ਦਫ਼ਤਰ ਵੱਲ ਉਂਗਲ ਹੋਊਗੀ ਵੀ ਇੱਥੇ ਤੁਹਾਡਾ ਦੇਵਤਾ ਬੈਠੇ ਤੋਂ ਤਕਦੀਰਾਂ ਬਦਲੀਆਂ। ਜੇ ਜਿਹੜੇ ਮਰਜ਼ੀ ਦੇਵਤੇ ਨੂੰ ਮੰਨ ਲਓ, ਤੁਹਾਡੀ ਤਕਦੀਰ ਨਹੀਂ ਬਦਲਣੀ। ਤੁਹਾਡੀ ਤਕਦੀਰ ਇੱਥੋਂ ਬਦਲੀ ਜਾਣੀ ਹੈ। ਇੱਥੇ ਤੁਹਾਡੇ ਦੇਵੀ ਔਰ ਦੇਵਤਾ ਇੱਥੇ ਬਹਿੰਦਾ ਹੈ। ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ, ਡੀਸੀ ਦਫ਼ਤਰ ਦੇ ਵਿੱਚ ਤੁਸੀਂ ਉੱਥੇ ਜਾ ਕੇ ਧਰਨੇ ਮੁਜ਼ਾਹਰੇ ਲਾਉਣੇ ਆ। ਜੇ ਦੇਵਤੇ ਦੇ ਮੂਹਰੇ ਰੌਲਾ ਪਾਉਂਦੇ, ਫਿਰ ਦੇਵਤਾ ਕੁਛ ਨਾ ਤੁਹਾਨੂੰ ਦਿੰਦਾ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮੈਨੂੰ ਵੋਟਾਂ ਪਾ ਕੇ ਆਪਦੇ ਸਮਾਜ ਦੀ ਤਕਦੀਰ ਬਦਲੋ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਓ, ਕਿਉਂਕਿ ਬਹੁਜਨ ਸਮਾਜ ਪਾਰਟੀ ਨਾਅਰਾ ਨਹੀਂ ਦਿੰਦੀ, ਲਾਰਾ ਨਹੀਂ ਦਿੰਦੀ, ਕੰਮ ਕਰਕੇ ਦਿਖਾਉਂਦੀ ਹੈ। ਇਸ ਕਰਕੇ ਭੈਣ ਮਾਇਆਵਤੀ ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਸਰਕਾਰ ਬਣੀ ਸੀ, ਚਾਰ ਵਾਰੀ ਸਰਕਾਰ ਬਣੀ ਹੈ, 15 ਲੱਖ ਲੋਕਾਂ ਨੂੰ ਨੌਕਰੀ ਦਿੱਤੀ ਸੀ, 30 ਲੱਖ ਲੋਕਾਂ ਨੂੰ ਜ਼ਮੀਨ ਦਿੱਤੀ ਸੀ। ਜਿਹੜੇ ਨਿੱਕੇ ਨਿੱਕੇ ਕੰਮ ਕਰਦੇ ਸੀ, ਕੋਈ ਮਿਸਤਰੀ ਸੀ, ਕੋਈ ਸੀ, ਉਹਨਾਂ ਨੂੰ 2-2 ਕਰੋੜ ਰੁਪਈਆ ਦਿੱਤਾ, ਉਹਨਾਂ ਦਾ 6 ਮਹੀਨੇ 'ਚ ਮਾਫ ਕਰਤਾ। ਜਿਵੇਂ ਇੱਥੇ ਰਜਵਾੜੇ ਲੋਕ ਹੈ, ਉਹ ਲੋਕ ਦੂਜੀਆਂ ਪਾਰਟੀਆਂ ਨੂੰ ਫੰਡ ਦੇ ਕੇ ਵੋਟਾਂ ਲੈ ਜਾਂਦੇ ਆ। ਇੱਕੋ ਇੱਕ ਬਹੁਜਨ ਸਮਾਜ ਪਾਰਟੀ ਹੈ ਜਿਹਨੇ ਸੁਪਰੀਮ ਕੋਰਟ ਦੇ ਜੱਜ ਨੇ ਇਹ ਗੱਲ ਕਹੀ ਹੈ ਵੀ ਸਾਰਿਆਂ ਦੇ ਖਾਤੇ ਚੈੱਕ ਕੀਤੇ, ਸਾਰੀਆਂ ਚੈੱਕ ਕੀਤੀਆਂ ਪਾਰਟੀਆਂ, ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ ਨੇ 1 ਰੁਪਈਆ ਨਹੀਂ ਲਿਆ, ਦੂਜੇ ਕਰੋੜਾਂ ਰੁਪਈਆ ਲੈ ਕੇ ਮੀਡੀਆ ਨੂੰ ਖਰੀਦਿਆ, ਮੀਡੀਆ ਚੈਨਲਾਂ ਨੇ ਭਰਪੂਰ ਪ੍ਰਚਾਰ ਕਰਤਾ। ਇੱਕ ਸੱਚੀ ਸੁੱਚੀ ਦੇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਨਿਕਲੀ ਭੈਣ ਮਾਇਆਵਤੀ, ਕਿਉਂਕਿ ਬਹੁਜਨ ਸਮਾਜ ਪਾਰਟੀ ਆਪਣੇ ਤਿਲ ਫੁੱਲ ਦੀ ਕਮਾਈ, ਮੁੜ ਕੇ ਪਸੀਨੇ ਦੀ ਕਮਾਈ, ਉਹਦੇ ਨਾਲ ਜਿਹੜੀ ਬਹੁਜਨ ਸਮਾਜ ਪਾਰਟੀ ਚੱਲ ਰਹੀ ਹੈ 85% ਲੋਕਾਂ ਦੀ। ਮੈਂ ਇੰਨੀਆਂ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਜੈ ਭੀਮ, ਜੈ ਭਾਰਤ। ਵੱਧ ਤੋਂ ਵੱਧ ਵੋਟਾਂ ਪਾਓ ਆਉਣ ਵਾਲੀ 14 ਤਰੀਕ ਨੂੰ, ਦਿਨ ਐਤਵਾਰ ਨੂੰ ਹਾਥੀ ਦੇ ਨਿਸ਼ਾਨ ਤੇ ਮੋਹਰਾਂ ਲਾਓ, ਕਿਉਂਕਿ ਹਾਥੀ ਤੁਹਾਡਾ ਸਾਥੀ ਹੈ। ਹਾਥੀ ਤੇ ਮੋਹਰਾਂ ਲਾ ਕੇ ਹਾਥੀ ਨੂੰ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ ਜੀ। ਸਰ ਜੀ, ਇੱਕ ਸਵਾਲ ਹੈ ਜੀ ਆਪਣਾ। ਮੈਂ ਸੁਣਿਆ ਕਿ ਇਹ ਪਾਰਟੀ ਗਰੀਬਾਂ ਦੀ ਪਾਰਟੀ ਹੈ ਜੀ, ਬਸਪਾ ਪਾਰਟੀ। ਤੇ ਮੈਨੂੰ ਇਸ ਗੱਲ ਦਾ ਜਵਾਬ ਦਿਓ ਜੀ, ਇਹਦੇ ਵਿੱਚ ਜਨਰਲ ਵੀ ਸ਼ਾਮਲ ਨੇ ਕਿ ਇਕੱਲੇ ਗਰੀਬਾਂ ਦੀ ਪਾਰਟੀ ਹੈ ਜੀ?
ਤੁਹਾਨੂੰ ਪੁੱਛ ਰਹੇ ਆ।
ਅੱਛਾ, ਅੱਛਾ, ਜਨਰਲ।
ਨਹੀਂ, ਇਕੱਲੇ ਗਰੀਬਾਂ ਦੀ ਨਹੀਂ, ਇਹ ਸਾਰੇ ਸਮਾਜ ਦੀ ਹੈ।
ਅੱਛਾ ਜੀ।
ਇਹਦੇ ਵਿੱਚ ਕਿਸੇ ਨਾਲ ਕੋਈ ਭਿੰਨ ਭੇਤ ਨਹੀਂ ਰੱਖਣਾ ਤੇ ਸਭ ਨੂੰ ਹੱਕ ਲੈ ਕੇ ਦੇਣੇ ਆ। ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਤਾਂਹ ਚੱਕਣਾ।
ਹਾਂਜੀ।
ਇਹੀ ਬਹੁਜਨ ਸਮਾਜ ਪਾਰਟੀ ਦਾ ਇੱਕ ਨਿਸ਼ਾਨਾ ਹੈ।
ਠੀਕ ਹੈ। ਤੇ ਸਰ ਜੀ, ਆਪਣੇ ਚਾਰ ਤੋਂ ਪੰਜ ਕੈਂਡੀਡੇਟ ਖੜ੍ਹੇ ਆ ਜੀ, ਚਾਰ ਤੋਂ ਪੰਜ ਕੈਂਡੀਡੇਟ ਖੜ੍ਹੇ ਆ ਜੀ। ਉਸ ਤੋਂ ਬਾਅਦ ਹੁਣ ਤੂੰ ਆਪਣੀ ਬਸਪਾ ਪਾਰਟੀ ਦੇ ਵਿੱਚ ਪ੍ਰਧਾਨ ਸਾਹਿਬ ਜੀ ਖੜ੍ਹੇ ਆ, ਤੇ ਕੀ ਤੁਸੀਂ ਲੋਕਾਂ ਲਈ ਕੀ ਕਰੋਗੇ?
ਯਾਰ, ਮੇਰਾ ਸੁਭਾਅ ਤਾਂ ਪਹਿਲੇ ਦਿਨ ਤੋਂ ਹੀ ਗਰੀਬ ਪੱਖੀ ਹੈ। ਮੈਂ ਹਮੇਸ਼ਾ ਡਿੱਗੇ ਨੂੰ ਖੜ੍ਹਾ ਕਰਨਾ ਚਾਹੁੰਦਾ ਤੇ ਨਾ ਕਿ ਖੜ੍ਹੇ ਨੂੰ ਡੇਗਣ ਦੇ ਵਾਸਤੇ।
ਠੀਕ ਹੈ ਜੀ।
ਇਸ ਕਰਕੇ ਸਾਡਾ ਤਾਂ ਸਾਰੇ ਸਮਾਜ ਨੂੰ ਤਾਂਹ ਚੱਕ ਕੇ ਸਭ ਨੂੰ ਖੁਸ਼ਹਾਲ ਬਣਾਉਣ ਦਾ ਨਿਸ਼ਾਨਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।